ਆ ਤਸਵੀਰਾਂ ਵੇਖ ਕੇ ਤੁਸੀਂ ਦੱਸੋ ਕਿ ਮਾਤਾ ਸੱਚ ਰੋ ਰਹੀ ਹੈ ਜਾਂ ਝੂਠ ਹੈ। ਮਾਤਾ ਦੇ ਹਾਲਾਤ ਇਸ ਵੇਲੇ ਕੀ ਨੇ, ਆ ਤਸਵੀਰਾਂ ਪਹਿਲੇ ਤੁਸੀਂ ਵੇਖੋ। ਦੱਸ ਦਈਏ ਕਿ ਇਹ ਪੁਰਾਣੇ ਸਰਕਾਰ ਦੇ ਲੱਗੇ ਰੁੱਖ ਨੇ ਔਰ ਘਰਾਂ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਬਹੁਤ ਵੱਡੇ ਵੱਡੇ ਡਾਲ ਨੇ ਜੋ ਇੱਥੇ ਡਿੱਗਦੇ ਰਹਿੰਦੇ ਆ ਔਰ ਮਾਤਾ ਲਗਾਤਾਰ ਹਾੜੇ ਕੱਢ ਰਹੀ ਆ, ਤਰਲੇ ਕਰ ਰਹੀ ਆ ਕਿ ਆਹ ਵੱਡੇ ਰੁੱਖ ਵੱਢੇ ਜਾਣ ਔਰ ਨਵੇਂ ਛੋਟੇ ਰੁੱਖ ਲਗਾਏ ਜਾਣ, ਔਰ ਫਿਰ ਵੀ ਕਿਤੇ ਨਾ ਕਿਤੇ ਜਾ ਕੇ ਸਰਕਾਰ ਵੱਲੋਂ ਅਣਗੌਲਿਆ ਕਰ ਕੀਤਾ ਜਾ ਰਿਹਾ। ਸਰਕਾਰ ਕਹਿੰਦੀ ਆ ਜੀ ਇਹ ਬਜ਼ੁਰਗਾਂ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਹੁਣ ਇਹ ਮਾਤਾ ਜੋ ਹੈ ਕੀ ਬਜ਼ੁਰਗਾਂ ਵਿੱਚ ਨਹੀਂ ਆਉਂਦੀ, ਕੀ ਆਮ ਲੋਕਾਂ ਵਿੱਚ ਨਹੀਂ ਆਉਂਦੀ? ਇਹ ਕਿਹੜਾ ਲੋਕਾਂ ਵਿੱਚ ਮਾਤਾ ਨੂੰ ਗਿਣਦੇ ਆ? ਮਾਤਾ ਵਿਚਾਰੀ ਇਕੱਲੀ ਘਰ ਰਹਿੰਦੀ ਆ ਔਰ ਵੱਡੇ ਵੱਡੇ ਰੁੱਖ, ਰੋਜ਼ ਮਾਤਾ ਨੇ ਛਾਵੇਂ ਬਹਿਣਾ ਹੁੰਦਾ ਔਰ ਡਰ ਲੱਗਦਾ। ਘਰ ਵੀ ਆਪਣੇ ਅੰਦਰ ਸੌਂਦੇ ਆ ਤਾਂ ਡਰ ਲੱਗਦਾ ਕਿਤੇ ਕੋਈ ਡਾਲ ਡਿੱਗ ਨਾ ਜਾਵੇ। ਤਾਂ ਹੁਣ ਦੱਸ ਦਈਏ ਕਿ ਜਦੋਂ ਡਾਲ ਡਿੱਗਿਆ ਤਾਂ ਮਾਤਾ ਇੱਕ ਦਿਨ ਹੀ ਬਾਹਰ ਆ ਗਈ। ਤਾਰਾਂ ਟੁੱਟ ਗਈਆਂ ਬਿਜਲੀ ਦੀਆਂ ਔਰ ਅਸੀਂ ਕਈ ਵਾਰ ਸਰਕਾਰ ਨੂੰ ਕਿਹਾ ਕਿ ਇਸ ਵੱਲ ਧਿਆਨ ਦਿੱਤਾ ਜਾਵੇ, ਵੱਡੇ ਰੁੱਖ ਵੱਢੇ ਜਾਣ ਔਰ ਨਵੇਂ ਛੋਟੇ ਰੁੱਖ ਆਕਸੀਜਨ ਵਾਲੇ ਲਗਾਏ ਜਾਣ। ਔਰ ਆਹ ਬਿਜਲੀ ਦੀਆਂ ਤਾਰਾਂ ਟੁੱਟ ਗਈਆਂ ਤਾਂ ਬਿਜਲੀ ਤਾਂ ਫਿਰ ਵੀ ਆਏ ਦਿਨ ਬੰਦ ਹੀ ਰਹਿੰਦੀ ਆ। ਕਾਰਨ ਜ਼ਿਆਦਾਤਰ ਇਹੀ ਆ ਕਿ ਪੁਰਾਣੇ ਰੁੱਖ ਜਿਹੜੇ ਆ ਉਹਨਾਂ ਦੇ ਹੇਠਾਂ ਤਾਰਾਂ ਨੇ। ਵੇਖੋ ਇਸ ਦੀ ਛੰਗਾਈ ਕੀਤੀ ਜਾ ਰਹੀ ਆ ਔਰ ਬਿਜਲੀ ਦੀਆਂ ਤਾਰਾਂ ਤੁਹਾਨੂੰ ਦੱਸ ਦਈਏ ਕਿ ਇਹ ਟੁੱਟ ਗਈਆਂ ਸੀ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਮਾਤਾ ਦੀ ਗੱਲਬਾਤ ਵੀ ਸੁਣੋ ਤੇ ਸ਼ੇਅਰ ਕਰ ਦਿਓ।
ਸਰ ਜੀ, ਇਹ ਪੁਰਾਣੇ ਵ੍ਰਿਕਸ਼ ਨੇ ਤੇ ਸਾਡੇ ਕੋਠੇ ਦੇ ਅੱਗੇ ਦੋ ਵਾਰੀ ਡਿੱਗੇ ਨੇ ਤੇ ਦਰੇੜ ਪੈ ਗਈ ਦੀ ਆ, ਤੇ ਅਸੀਂ ਦੋ ਵਾਰੀ ਦਰਖਾਸਤ ਵੀ ਦੇ ਚੁੱਕੇ ਹਾਂ ਕਮੇਟੀ ਘਰ, ਪਰ ਉਹ ਕਹਿੰਦੇ ਵੀ ਦੋ- ਜਿਹੜਾ ਨਾ ਵਨ ਵਿਭਾਗ ਦਾ ਕੰਮ ਹੈ ਤੇ ਕੋਈ ਨਹੀਂ ਮੰਨਦਾ। ਪਲੀਜ਼ ਮੇਰੇ ਕੋਠੇ ਤੇ ਜਿਹੜੇ ਦਰਖਤ ਦੇ ਬ੍ਰਾਂਚਾਂ ਪੈਂਦੀਆਂ, ਉਹ ਕੱਟੀਆਂ ਜਾਣ ਸਾਰੀਆਂ।
ਪਹਿਲਾਂ ਪਹਿਲਾਂ ਕਈ ਵਾਰੀ ਦਰਖਾਸਤਾਂ ਦਿੱਤੀਆਂ ਤੁਸੀਂ?
ਦੋ ਵਾਰੀ ਦਿੱਤੀ ਦੀਆਂ, ਮੇਰੇ ਦਿਓਰ ਨੇ ਦੋ ਵਾਰੀ, ਜੋਗੇਸ਼ ਭਾਈ ਦੇ ਕੇ ਆਈ ਕਮੇਟੀ ਦਾ, ਕਹਿੰਦਾ ਸਾਡਾ ਕੰਮ ਨਹੀਂ ਹੈਗਾ, ਇਹ ਹੈਗਾ ਵਨ ਵਿਭਾਗ ਦਾ।
ਇਹ ਸਰਕਾਰੀ ਬੂਟੇ ਆ, ਸਰਕਾਰ ਨੂੰ ਨਵੇਂ ਛੋਟੇ ਲਾਉਣੇ ਚਾਹੀਦੇ।
ਸਰ- ਆਹੋ, ਨਵੇਂ ਛੋਟੇ ਲਗਾ ਕੇ ਤੇ ਇਹਨਾਂ ਨੂੰ ਕੱਟ ਕੇ ਛੋਟੇ ਲਾ ਲਓ। ਤੇ ਪਲੀਜ਼ ਇਹ ਰਿਕੁਐਸਟ ਹੈ ਬੇਟੇ, ਰਿਕੁਐਸਟ ਹੈ। ਤੇ ਅਸੀਂ ਬਜ਼ੁਰਗਾਂ, ਸਾਡੇ ਕੋਲ ਇਕੱਠਾ ਨਹੀਂ ਹੁੰਦਾ। ਤੁਹਾਡੇ ਜਿਹੜੇ ਆਉਂਦੇ ਨੇ ਜਿਹੜੇ ਸਵੀਪਰ, ਉਹ ਵੀ ਨਹੀਂ ਪੱਤੇ ਲੈ ਕੇ ਜਾਂਦੇ। ਉਹ ਕਹਿੰਦੇ ਇਹ ਸਾਡਾ ਕੰਮ ਨਹੀਂ ਹੈਗਾ। ਔਰ ਸਾਡੇ ਬਜ਼ੁਰਗਾਂ ਕੋਲੋਂ ਨਹੀਂ ਸਫਾਈ ਹੁੰਦੀ ਇੰਨੀ ਹੁਣ। I am request you please ਦਰਖਤ ਕਟਾਇਆ ਜਾ।
ਭਾਜੀ, ਕੀ ਕਹਿਣਾ ਚਾਹੋਗੇ?
ਭਾਜੀ, ਇਦਾਂ ਹੈ ਕਿ ਜਿਹੜੇ ਆ ਸਾਡੇ ਆ ਰੋਡ ਦੇ ਉੱਤੇ ਦਰਖਤ ਲੱਗੇ ਆ ਭਾਜੀ, ਇਹ ਬਹੁਤ ਜ਼ਿਆਦਾ ਪੁਰਾਣੇ ਆ, ਕਿਉਂਕਿ ਇਹਨਾਂ ਦੀ ਉਮਰ ਹੋ ਗਈ ਆ, ਕਿਉਂਕਿ ਇੱਥੇ ਡਰ ਰਹਿੰਦਾ, ਕਿਉਂਕਿ ਗਰਮੀ ਹੁੰਦੀ ਆ ਤੇ ਲੋਕੀ ਦਰਖਤਾਂ ਥੱਲੇ ਬਹਿ ਜਾਂਦੇ ਆ, ਪਰ ਉਹਦੇ ਉਹ ਟਾਹਣੇ ਟੁੱਟੇ ਆ, ਬੜੀ ਦੇਰ ਦੇ ਟੁੱਟੇ, ਦੋ ਚਾਰ ਸਾਲ ਹੋ ਗਏ ਆ। ਡਰ ਲੱਗਦਾ ਕਿ ਕਿਤੇ ਕਿਸੇ ਦਾ ਕੋਈ ਨੁਕਸਾਨ ਨਾ ਹੋਏ। ਹੁਣ ਰਾਤੀ ਦੇਖੋ ਜੀ, ਆ ਸਾਰੀਆਂ ਤਾਰਾਂ ਕੀ ਕਹਿੰਦੇ ਟੁੱਟ ਗਈਆਂ। ਲਾਈਟ ਅੱਗੇ ਤੁਹਾਨੂੰ ਪਤਾ ਦੀਨਾ ਨਗਰ 'ਚ ਇੱਕ ਦਿਨ ਬੱਤੀ ਆਉਂਦੀ, ਇੱਕ ਦਿਨ ਨਹੀਂ ਆਉਂਦੀ, ਤੇ ਪਤਾ ਨਹੀਂ ਹੁਣ ਬੱਤੀ ਦਾ ਕੀ ਹਾਲਾਤ ਹੋਣਾ, ਕਿਉਂਕਿ ਜੇ ਉਹਨਾਂ ਕੋ ਬੱਤੀ ਵਾਲਿਆਂ ਕੋ ਜਾਈਏ ਤੇ ਉਹ ਕਹਿੰਦੇ ਜੀ ਸਾਡੇ ਕੋਲ ਮੁਲਾਜ਼ਮਾਂ ਦੀ ਕਮੀ ਹੈ, ਇਹ ਆ। ਪਰ ਸਰਕਾਰ ਨੂੰ ਫਰਿਆਦ ਆ ਕਿ ਕੀ ਕਹਿੰਦੇ ਆ, ਆ ਜਿਹੜੇ ਪੁਰਾਣੇ ਬੂਟੇ ਜਿਨ੍ਹਾਂ ਲਾਈਫ ਹੋ ਗਈ ਆ, ਇਹਦੀ ਜਗ੍ਹਾ ਤੇ ਤੁਸੀਂ ਆਪਣੇ ਨਵੇਂ ਬੂਟੇ ਲਗਾ ਕੇ ਆਕਸੀਜਨ ਵਾਲੇ ਬੂਟੇ ਲਗਾਓ ਤੇ ਆਹ ਪੁਰਾਣੇ ਬੂਟਿਆਂ ਦਾ ਥੋੜਾ ਜਿਹਾ ਕਰਕੇ ਕੀ ਕਹਿੰਦੇ ਆ ਇਹਦਾ ਕਰੋ ਜੀ।
ਇੱਕ ਮਾਤਾ ਜੀ ਆਏ ਰਹੇ, ਆ ਕੇ ਬੋਲ ਰਹੇ ਸੀ, ਕੀ ਕਹਿਣਾ ਚਾਹੁੰਦੇ ਹੋ?
ਉਹ ਮਾਤਾ ਜੀ ਦੇਖੋ ਜੀ, ਬਜ਼ੁਰਗ ਦੋਵੇਂ ਜੀ ਰਹਿੰਦੇ ਆ, ਬੱਚੇ ਉਹਨਾਂ ਦੇ ਬਾਹਰ ਰਹਿੰਦੇ, ਫੋਰਨ ਕੰਟਰੀ ਦੇ ਵਿੱਚ ਰਹਿੰਦੇ ਆ ਜੀ। ਤੇ ਉਹ ਕੱਲ ਨੂੰ ਕੋਈ ਵੀ ਉਹਨਾਂ ਦਾ ਨੁਕਸਾਨ ਹੋ ਜੇ, ਉਹਨਾਂ ਦੇ ਕੋਠੇ ਤੇ ਇਹ ਬੂਟੇ ਪੈਂਦੇ ਆ ਤੇ ਕੋਈ ਨੁਕਸਾਨ ਹੋ ਜੇ, ਕਿਸੇ ਨੇ ਪੁੱਛਣਾ ਥੋੜੀ ਜੇ, ਤੁਸੀਂ ਆਪ ਸਿਆਣੇ ਹੋ ਭਾਜੀ, ਕਿਸੇ ਨੇ ਪੁੱਛਣਾ ਨਹੀਂ ਆ। ਤੇ ਇਸੇ ਕਰਕੇ ਉਹ ਮਾਤਾ ਜੀ ਰੋ ਕੇ ਗਏ ਆ ਕਿ ਸਾਡਾ ਹੱਲ ਕੀਤਾ ਜਾਏ, ਕਿਉਂਕਿ ਉਹਨਾਂ ਨੇ ਕਹਿ ਰਹੇ ਆ ਕਿ ਦਰਖਾਸਤ ਵੀ ਦੋ ਚਾਰ ਵਾਰੀ ਦਿੱਤੀ ਹੈ ਪਰ ਉਹਦਾ ਕੋਈ ਹੱਲ ਨਹੀਂ ਹੋਇਆ।